Jungle. Audio Jungle.
News channel zero four ਵਿੱਚ ਤੁਹਾਡਾ ਸਵਾਗਤ ਹੈ। ਕੌਮੀ ਇਨਸਾਫ ਮੋਰਚਾ ਅਤੇ ਸਮੂਹ ਕਿਸਾਨ ਜਥੇਬੰਦੀਆਂ ਦੁਆਰਾ ਸਿੰਘ ਸਭਾ ਗੁਰਦੁਆਰਾ ਤੋਂ ਲੈ ਕੇ ਡੀਸੀ ਦਫ਼ਤਰ ਤੱਕ ਰੋਸ ਮੁਜ਼ਾਹਰਾ ਕੀਤਾ ਗਿਆ ਅਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੁਤਲਾ ਫੂਕਿਆ ਗਿਆ। ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਇਹ ਰੋਸ ਮੁਜ਼ਾਹਰਾ ਕੀਤਾ ਗਿਆ। ਜ਼ਿਆਦਾ ਜਾਣਕਾਰੀ ਲਈ ਦੇਖਦੇ ਹਾਂ ਨੈਬ ਰਾਜ ਦੀ ਰਿਪੋਰਟ ਅਤੇ ਗੱਲਬਾਤ ਕਰਦੇ ਹਾਂ ਅਹੁਦੇਦਾਰਾਂ ਦੇ ਨਾਲ।
ਬੰਦੀ ਸਿੱਖ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਜੇਲੀਂ ਡੱਕੇ ਸਾਰੇ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਜਿੰਦਾਬਾਦ, ਜਿੰਦਾਬਾਦ। ਪੰਜਾਬ ਦਾ ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਤੇ ਸੈਂਟਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜੇਲੀਂ ਡੱਕੇ ਸਾਰੇ ਸਿੱਖ ਬਿਨਾਂ ਸ਼ਰਤ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਕਾਨੂੰਨ ਦੀਆਂ ਧੱਜੀਆਂ ਉਡਾਉਣ ਵਾਲੀ ਇੱਥੋਂ ਦੀ ਘਟੀਆ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪ੍ਰਧਾਨ ਜੀ,
ਆਪਾਂ ਸੜਕ ਬੰਦ ਕਰ ਦੇਣੀ ਸੀ।
ਦੋ ਮਿੰਟ ਬੁਲਾਰੇ ਪਤਾ ਕੀ ਹੈ, ਫਿਰ ਉੱਤੇ ਚੱਲੋ। ਜੇ ਉਹ ਬੰਦ ਕਰਦੇ ਆ ਤਾਂ ਗੇਟ ਤੇ ਫੂਕ ਦੋ।
ਉਹਨੇ ਬੰਦ ਕਿਉਂ ਕਰਦੇ ਆ? ਤਾਂ ਫਿਰ ਆਖਣਗੇ ਇੱਥੇ ਬਣਾਓ ਐ ਥੋੜਾ।
ਬੁਲਾਰੇ ਪ੍ਰਧਾਨ ਜੀ, ਬੁਲਾਰੇ ਬੁਲਾ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀਆਂ ਹੀ ਸਿੱਖ ਜਥੇਬੰਦੀਆਂ ਵੱਲੋਂ ਔਰ ਕਿਸਾਨ ਜਥੇਬੰਦੀਆਂ ਵੱਲੋਂ, ਮਜ਼ਦੂਰ ਜਥੇਬੰਦੀਆਂ ਵੱਲੋਂ ਜੋ ਸਾਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੋ ਡੀਸੀ ਦਫ਼ਤਰ ਦੇ ਅਗਲੇ ਪਾਸੇ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਉਹਦੇ ਜਿਹੜੇ ਪੁਤਲੇ ਫੂਕਣ ਦਾ ਪ੍ਰੋਗਰਾਮ ਜਿਹੜਾ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਸਾਰੀਆਂ ਜਥੇਬੰਦੀਆਂ ਰਲ ਕੇ ਜਿਹੜਾ ਏਕੇ ਦੇ ਵਿੱਚ ਕਰ ਰਹੀਆਂ, ਤੇ ਇਹਦੇ ਲਈ ਜਿਹੜਾ ਅੱਜ ਤੁਸੀਂ ਵੱਡਾ ਇਕੱਠ ਫਰੀਦਕੋਟ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਨੇੜੇ ਘੰਟਾ ਘਰ ਕੋਲ ਵੇਖ ਰਹੇ ਹੋ। ਸਾਰੇ ਕਿਸਾਨ ਯੋਧੇ ਸਾਡੇ ਨਾਲ ਤੇ ਨੌਜਵਾਨ ਵੀਰ, ਮਜ਼ਦੂਰ ਜਥੇਬੰਦੀਆਂ ਅਤੇ ਸਿੱਖ ਜਥੇਬੰਦੀਆਂ ਜਿਹੜੀਆਂ ਪਹੁੰਚੀਆਂ ਹੋਈਆਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਨਾਮ ਯਾਦਵਿੰਦਰ ਸਿੰਘ। ਅੱਜ ਕੌਮੀ ਇਨਸਾਫ ਮੋਰਚੇ ਦੇ ਸੱਦੇ ਉੱਪਰ ਪ੍ਰੋਗਰਾਮ ਉੱਪਰ ਤਹਿਤ ਜ਼ਿਲ੍ਹਾ ਫਰੀਦਕੋਟ ਵਿਖੇ ਸਾਰੀਆਂ ਹੀ ਧਾਰਮਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਅਤੇ ਮਜ਼ਦੂਰ ਜਥੇਬੰਦੀਆਂ ਅਤੇ ਹੋਰ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਅੱਜ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਏ ਆ। ਅਤੇ ਇਹ ਪ੍ਰੋਗਰਾਮ ਸਾਡੇ ਜਿੰਨੇ ਵੀ ਬੰਦੀ ਸਿੰਘ ਆ, ਜੋ ਬਹੁਤ ਸਾਲਾਂ ਤੋਂ ਆਪਦੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹਨ, ਕਈ ਸਾਲਾਂ ਤੋਂ ਨਜ਼ਰਬੰਦ ਹਨ ਜੇਲ੍ਹਾਂ ਵਿੱਚ, ਉਹਨਾਂ ਦੀ ਰਿਹਾਈ ਨੂੰ ਲੈ ਕੇ ਮੁੱਖ ਮੰਤਰੀ ਮਾਨ ਅਤੇ ਪੀ ਐਮ ਨਰਿੰਦਰ ਮੋਦੀ ਦਾ ਅੱਜ ਅਸੀਂ ਪੁਤਲਾ ਸਾੜਨ ਜਾ ਰਹੇ ਹਾਂ ਅਤੇ ਸਾਰੇ ਸ਼ਹਿਰ ਵਿੱਚ ਦੀ ਅਸੀਂ ਇਹ ਰੋਸ ਮਾਰਚ ਕਰਨਾ, ਤਾਂ ਜੋ ਸਾਡੀ ਜੋ ਇਹ ਮੋਰਚਾ ਚੱਲਦਾ ਇਹ ਘਰ ਘਰ ਤੱਕ ਆਵਾਜ਼ ਪਹੁੰਚੇ ਵੀ ਇਹ ਮੋਰਚਾ ਮੋਹਾਲੀ ਵਿਖੇ ਚ ਨਿਰਵਿਘਨ ਚੱਲ ਰਿਹਾ ਹੈ। ਸੋ ਆਉਣ ਵਾਲੇ ਦਿਨਾਂ ਵਿੱਚ ਪੰਦਰਾਂ ਅਗਸਤ ਨੂੰ ਵੀ ਵੱਡੇ ਕਾਫਲੇ ਜ਼ਿਲ੍ਹੇ ਫਰੀਦਕੋਟ ਵਿੱਚੋਂ ਵੱਡੀ ਮਾਤਰਾ ਵਿੱਚ ਵੱਡੇ ਕਾਫਲੇ ਸਾਰੀਆਂ ਹੀ ਜਥੇਬੰਦੀਆਂ, ਮਜ਼ਦੂਰ, ਕਿਸਾਨ, ਹਰੇਕ ਵਰਗ ਵੱਲੋਂ ਮੋਹਾਲੀ ਵਿਖੇ ਇਸ ਮੋਰਚੇ ਵਿੱਚ ਸ਼ਾਮਲ ਹੋਣ ਜਾ ਰਹੇ ਆ। ਜਿਵੇਂ ਅੱਜ ਸਾਰੀਆਂ ਸੰਗਤਾਂ ਨੇ ਭਰਵਾਂ ਹੁੰਗਾਰਾ ਦਿੱਤਾ, ਇਸ ਤਰੀਕੇ ਨਾਲ ਹੀ ਪੰਦਰਾਂ ਤਰੀਕ ਨੂੰ ਵੱਡਾ ਇਕੱਠ ਕਰਕੇ ਅਸੀਂ ਉੱਥੇ ਵੀ ਜਾਵਾਂਗੇ। ਅਤੇ ਅੱਜ ਦਾ ਜੋ ਪ੍ਰੋਗਰਾਮ ਹੈ ਬਹੁਤ ਹੀ ਵਧੀਆ ਤਰੀਕੇ ਨਾਲ ਅਤੇ ਸਾਰੇ ਸ਼ਹਿਰ ਵਿੱਚ ਦੀ ਰੋਸ ਮਾਰਚ ਕਰਕੇ ਇਹਨੂੰ ਅਸੀਂ ਸਫਲਤਾਪੂਰਵਕ ਬਣਾਵਾਂਗੇ।
ਤੇ ਸਰਦਾਰ ਸਰਬ ਸਿੰਘ ਖਾਲਸਾ ਜੀ ਐਮਪੀ ਸਾਹਿਬ ਦੇ ਵੀ ਨੁਮਾਇੰਦੇ ਪਹੁੰਚੇ ਨੇ। ਮੈਂ ਦੁਬਾਰਾ ਫਿਰ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਹੁਣ ਮੈਂ ਬੇਨਤੀ ਕਰਦਾ ਵੀ ਜਿਹੜੇ ਨੁਮਾਇੰਦੇ ਇੱਥੇ ਬੁਲਾਰੇ ਨੇ ਆਪਣੇ ਕੋਲ,
ਸਾਰੇ ਸਿੱਧੂ
ਵੀ ਗੁਰ
ਸਤਿਕਾਰਯੋਗ ਸਾਡੇ ਬਹੁਤ ਹੀ ਨੁਮਾਇੰਦੇ, ਪ੍ਰੈਸ ਵਾਲੇ ਵੀਰ, ਸਭ ਤੋਂ ਪਹਿਲਾਂ ਪਵਿੱਤਰ ਫਤਿਹ ਬੁਲਾਓ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਕਿਸਾਨ ਜਥੇਬੰਦੀਆਂ ਦਾ। ਮੈਂ ਸ਼ਰਮ ਮਹਿਸੂਸ ਵੀ ਕਰਦਾ ਕਿ ਮੁੱਦਾ ਸਿੱਖ ਜਥੇਬੰਦੀਆਂ ਦਾ, ਪਰ ਇੱਥੇ ਵੱਡੀ ਗਿਣਤੀ ਕਿਸਾਨ ਜਥੇਬੰਦੀਆਂ ਦੇ ਆਗੂ ਪਹੁੰਚੇ ਆ। ਕੌਮੀ ਇਨਸਾਫ ਮੋਰਚੇ ਵੱਲੋਂ ਜਿਹੜੀ ਕਾਲ ਦਿੱਤੀ ਗਈ ਆ, ਲਗਭਗ ਚਾਰ ਸਾਲ ਹੋ ਗਏ ਉੱਥੇ ਮੋਰਚਾ ਚੱਲੀ ਜਾ ਰਿਹਾ। ਜੂਨ ਉੱਨੀ ਸੌ ਚੁਰਾਸੀ ਤੋਂ ਲੈ ਕੇ ਜਿਹੜਾ ਧਰਮ ਯੁੱਧ ਮੋਰਚਾ ਲੱਗਾ ਸੀਗਾ, ਧਰਮ ਯੁੱਧ ਮੋਰਚੇ ਦੀਆਂ।
ਹੋਏ ਪਾਰ ਕਰਦੇ ਹੋਏ ਮੋਰਚੇ ਵਿੱਚ ਸ਼ਾਮਲ ਹੋ। ਦੂਜੀ ਗੱਲ ਭਰਾਵੋ, ਜਿਹੜੀ ਮੈਂ ਬਹੁਤ ਸਾਫ਼ ਗੱਲ ਕਰਦਾ ਵੀ ਮੋਰਚੇ 'ਚ ਜਾਨ ਪਾਉਣ ਵਾਲੇ ਦੁਬਾਰਾ ਕਿਸਾਨ ਮਜ਼ਦੂਰ ਜਥੇਬੰਦੀਆਂ ਦੇ ਜਿਹੜੇ ਆਗੂ, ਉਹਨਾਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਮੋਰਚੇ 'ਚ ਜਾਨ ਪਾਈ ਹੈ ਤੇ ਮੋਰਚੇ ਨੂੰ ਸਫਲ ਬਣਾਉਣ ਦੀ ਜਿਹੜੀ ਗੱਲ ਕੀਤੀ ਹੈ।
ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚੇ ਦੇ ਸੰਬੰਧੀ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਤੇ ਮੁੱਖ ਮੰਤਰੀ ਦੇ ਪੁਤਲੇ ਸਾੜਨ ਦਾ ਪ੍ਰੋਗਰਾਮ ਤਿਆਰ ਕੀਤਾ ਹੈ, ਕਿਉਂਕਿ ਜਿਨ੍ਹਾਂ ਸਿੰਘਾਂ ਦੀ ਸਜ਼ਾ ਪੂਰੀ ਹੋ ਗਈ, ਸਾਡਾ ਸੰਵਿਧਾਨ ਜਿਹੜਾ ਕੁਝ ਕਹਿ ਰਿਹਾ ਹੈ ਉਹਨੂੰ ਸਰਕਾਰ ਆਪ ਮੰਨਣ ਤੋਂ ਇਨਕਾਰੀ ਹੋ ਰਹੀ ਹੈ। ਉਸ ਦੇ ਸਬੰਧ ਦੇ ਵਿੱਚ ਅਸੀਂ ਅੱਜ ਇਕੱਤਰ ਹੋਏ ਹਾਂ। ਵੱਖ-ਵੱਖ ਜਥੇਬੰਦੀਆਂ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੀ ਇਸ ਦਾ ਸਾਥ ਦੇ ਦੇਣ ਵਾਸਤੇ ਆਈ ਹੈ। ਮੈਂ ਬੇਨਤੀ ਕਰਦਾ, ਆਪਾਂ ਦੋ ਚਾਰ ਗੱਲਾਂ ਹੀ ਸਾਂਝੀਆਂ ਕਰਨੀਆਂ, ਕਿਉਂਕਿ ਸੈਕਟਰੀ ਸਾਹਿਬ ਨੂੰ ਔਖਾ ਕਰਨਾ ਆਪਣੇ ਆਪ ਨੂੰ ਔਖਾ ਕਰਨਾ ਹੁੰਦਾ ਹੈ। ਪੰਜ ਮਿੰਟ ਦਿੱਤੇ ਆ, ਪੰਜ ਮਿੰਟਾਂ ਦੇ ਵਿੱਚ ਮੈਂ ਗੱਲ ਖਤਮ ਕਰਨ ਦੀ ਕੋਸ਼ਿਸ਼ ਕਰੂੰਗਾ। ਸਭ ਤੋਂ ਪਹਿਲਾਂ ਤਾਂ ਬੰਦੀ ਸਿੰਘਾਂ ਬਾਰੇ ਆਪਾਂ ਜੇ ਗੱਲ ਕਰੀਏ, ਬੰਦੀ ਸਿੰਘਾਂ ਦੀ ਰਿਹਾਈ, ਦੋਸਤੋ, ਇਹ ਜਿਹੜਾ ਅੰਗਰੇਜ਼ਾਂ ਨੇ ਬਣਾਇਆ ਸੀਗਾ ਕਾਨੂੰਨ, ਸਾਡੇ ਤੇ ਅੱਜ ਵੀ ਉਹੀ ਲਾਗੂ ਹੋ ਰਿਹਾ ਹੈ। ਆਪਾਂ ਇਤਿਹਾਸ ਦੇ ਥੋੜਾ ਜਿਹਾ ਮਗਰ ਨੂੰ ਜਾਈਏ, ਭਗਤ ਸਿੰਘ ਨੂੰ ਜਦੋਂ ਫਾਂਸੀ ਦੀ ਸਜ਼ਾ ਹੋਈ ਹੈ, ਉਹਨਾਂ ਨੂੰ ਇੱਕ ਡਰ ਸੀ ਵੀ ਜੇਲ੍ਹ ਤੋਂ ਬਾਹਰ ਸਵੇਰ ਤੱਕ ਇਕੱਠ ਹੋ ਜਾਣਾ ਹੈ। ਉਸ ਇਕੱਠ ਨੂੰ, ਕਿਉਂਕਿ ਉਦੋਂ ਅੰਗਰੇਜ਼ ਜਿਹੜੇ ਸੀਗੇ, ਜਿਨ੍ਹਾਂ ਦੇ ਅਸੀਂ ਗੁਲਾਮ ਸੀ, ਉਹ ਬਹੁਤ ਘੱਟ ਗਿਣਤੀ ਦੇ ਵਿੱਚ ਸੀ, ਸਾਡੇ ਲੋਕਾਂ ਦੀਆਂ ਜ਼ਮੀਰਾਂ ਮਰੀਆਂ ਸੀ, ਜਿਹਦੇ ਕਰਕੇ ਉਹ ਇਕੱਠੇ ਘੱਟ ਹੁੰਦੇ ਸੀ। ਪਰ ਜਿਹੜੇ ਜਾਗਦੀਆਂ ਜ਼ਮੀਰਾਂ ਵਾਲੇ ਇਕੱਠੇ ਹੁੰਦੇ ਸੀ, ਉਹਨਾਂ ਤੋਂ ਡਰਦੇ ਉਹਨਾਂ ਨੇ ਰਾਤ ਨੂੰ ਫਾਂਸੀ ਦਿੱਤੀ ਹੈ, ਰਾਤ ਨੂੰ ਹੀ ਸੰਸਕਾਰ ਕੀਤਾ, ਰਾਤ ਨੂੰ ਹੀ ਸਤਲੁਜ ਦਰਿਆ ਦੇ ਵਿੱਚ ਉਹਨਾਂ ਦੀਆਂ ਲਾਸ਼ਾਂ ਰੋੜਤੀਆਂ, ਤੁਹਾਡੇ ਰੋਹ ਤੋਂ ਡਰਦਿਆਂ। ਹੁਣ ਅਸੀਂ ਆਜ਼ਾਦ ਹਾਂ, ਕਿਉਂਕਿ ਉਸ ਲੋਕ ਵੀ ਸਾਡੇ ਆ ਜਿਹੜੇ ਸਾਡੇ ਤੇ ਰਾਜ ਕਰਦੇ ਆ। ਹੁਣ ਸਾ ਉਹਨਾਂ ਨੂੰ ਇਹ ਲੱਗਦਾ ਵੀ ਸਾਥੋਂ ਇਹ ਡਰਦੇ ਆ ਤੇ ਅਸੀਂ ਇਹਨਾਂ ਨੂੰ ਗੁਲਾਮੀ ਦੇ ਜੰਜੀਰਾਂ ਦੇ ਵਿੱਚ ਰੱਖਣਾ ਹੈ। ਦੋਸਤੋ, ਇਸੇ ਵਾਸਤੇ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਹੁਣ ਇਹਨਾਂ ਨੂੰ ਕਿਹੜੀ ਗੱਲ ਦਾ ਡਰ ਹੈ? ਉਹਨਾਂ ਨੂੰ ਰਿਹਾ ਨਹੀਂ ਕਰ ਰਹੇ।
ਭਗਵੰਤ ਮਾਨ ਜਦੋਂ ਪਹਿਲਾਂ ਸਾਡੇ ਸਿੱਧੂਪੁਰ ਦੇ ਧਰਨਿਆਂ ਦੇ ਵਿੱਚ ਆਉਂਦਾ ਹੁੰਦਾ ਸੀ, ਉਦੋਂ ਬੰਦੀ ਸਿੰਘਾਂ ਬਾਰੇ ਵੀ ਗੱਲ ਕਰਦਾ ਸੀ, ਐਮਐਸਪੀ ਬਾਰੇ ਵੀ ਗੱਲ ਕਰਦਾ ਸੀ, ਸਵਾਮੀਨਾਥਨ ਦੀ ਰਿਪੋਰਟ ਬਾਰੇ ਵੀ ਗੱਲ ਕਰਦਾ ਸੀ। ਮੈਂ ਕਿਸੇ ਨੂੰ ਇਹ ਨਹੀਂ ਕਹਿੰਦਾ ਵੀ ਉਹਨਾਂ ਨੂੰ ਉਹਨਾਂ ਦੇ ਹੱਕ ਨਾ ਮਿਲਣ। ਮੁਲਾਜ਼ਮਾਂ ਨੂੰ ਪਹਿਲੀ ਦੋ ਹਜ਼ਾਰ ਛੱਬੀ ਦੇ ਵਿੱਚ, ਪਹਿਲੀ ਤੋਂ ਪਹਿਲੀ ਜਨਵਰੀ ਦੋ ਹਜ਼ਾਰ ਛੱਬੀ ਤੋਂ ਅੱਠਵਾਂ ਪੇ ਕਮਿਸ਼ਨ ਦੀ।